Sarbjit sangrurvi ਦੀ ਕਵਿਤਾ। ਨਾ ਛੱਡੀ ਇੱਛਾ ਕਦੇ ਜੀਣ ਲਈ, ਨਾ ਛੱਡੀ ਇੱਛਾ ਕਦੇ ਜੀਣ ਲਈ, ਬੇਸ਼ੱਕ ਮਿਲੇ ਹੰਝੂ ਮੈਨੂੰ, ਬੇਸ਼ੱਕ ਮਿਲੇ ਹੰਝੂ ਮੈਨੂੰ ਪੀਣ ਲਈ। ਬੇਸ਼ੱਕ ਗੱਲਾਂ ਝੱਲੀਆਂ ਝੱਲੀਆਂ ਕਰਦਾ ਹਾਂ, ਬੇਸ਼ੱਕ ਗੱਲਾਂ ਝੱਲੀਆਂ ਝੱਲੀਆਂ ਕਰਦਾ ਹਾਂ, ਪਰ ਕੋਸ਼ਿਸ਼ ਕਰਦਾ ਰਹਿੰਦਾ ਸਦਾ ਸਿਆਣਾ ਬਣਾਂ, ਪਰ ਕੋਸ਼ਿਸ਼ ਕਰਦਾ ਰਹਿੰਦਾ ਸਦਾ ਸਿਆਣਾ ਬਣਾਂ। ਨਾ ਹਾਰਾਂ ਹਿੰਮਤ ਹੌਸਲਾ ਸੰਗਰੂਰਵੀ ਕਦੇ, ਨਾ ਹਾਰਾਂ ਹਿੰਮਤ ਹੌਸਲਾ ਸੰਗਰੂਰਵੀ ਕਦੇ, ਕਰ ਮਜ਼ਬੂਤ ਦਿਲ ਸੀਨਾ।